ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ, ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ। ਅੱਜ ਦੀ ਨਾ ਤਕਰੀਬ ਪੰਜਾਬ ਦੇ ਉਹਦੇ ਸਾਰੇ ਮੀਟਿੰਗ ਸੱਦੀ ਸੀਗੀ, ਕਿਉਂਕਿ ਲੋਕ ਸਭਾ ਚੋਣਾਂ 'ਚ ਵਧੀਆ ਰਿਹਾ ਸਾਡਾ ਬੰਦਾ ਜਿਹੜਾ ਸਾਂਝਾ ਖੜਾ ਕੀਤਾ ਨਾ ਭਾ- ਭਾਰਤੀ ਜਨਤਾ ਪਾਰਟੀ ਦੀ ਏਕਤਾ ਪਾਰਟੀ ਦਾ ਬੰਦਾ ਸਾਂਝਾ ਵਧੀਆ ਖੜਾ ਕੀਤਾ ਸੀਗਾ ਤੇ ਚੰਗੀ ਵੋਟ ਬੈਂਕ ਲੈ ਗਿਆ। ਇਹਦਾ ਮਤਲਬ ਕਿ ਲੋਕ ਅੱਜ ਵੀ ਸਾਨੂੰ ਪਸੰਦ ਕਰਨਾ ਸ਼ੁਰੂ ਕਰਤਾ ਵਾ, ਕਿਉਂਕਿ ਪਾਰਟੀ ਨੇ ਹਮੇਸ਼ਾ ਗਰੀਬਾਂ ਦਾ ਸਟੈਂਡ ਲਿਆ ਵਾ, ਗਰੀਬਾਂ ਦੀ ਮਦਦ ਕੀਤੀ ਆ। ਚੌਵੀ ਘੰਟੇ ਸਾਡੇ ਦਫ਼ਤਰ ਖੁੱਲ੍ਹੇ ਸੀਗੇ, ਜਿਸ ਕਰਕੇ ਸਾਡਾ ਵੋਟ ਬੈਂਕ ਵਧਿਆ ਅੱਗੇ ਨਾਲੋਂ। ਜਿਹੜੀ ਮੇਨ ਗੱਲ ਅੱਜ ਦੀ ਜ਼ਰੂਰੀ ਆ ਕਿ ਪਾਰਟੀ ਨੇ ਪੂਰੀ ਅਹੁਦੇਦਾਰੀ ਪੰਜਾਬ ਲੈਵਲ ਦੀ ਸਾਰੀ ਅੱਜ ਤੋਂ ਭੰਗ ਆ। ਅੱਜ ਤੋਂ ਕੋਈ ਬੰਦਾ ਅਹੁਦੇਦਾਰ ਨਹੀਂ, ਚਾਹੇ ਉਹ ਜ਼ਿਲ੍ਹੇ ਦਾ, ਚਾਹੇ ਪੰਜਾਬ ਦਾ, ਚਾਹੇ ਉਹ ਸ਼ਹਿਰ ਦਾ, ਚਾਹੇ ਉਹ ਬਲਾਕ ਦਾ, ਸਾਰੇ ਭੰਗ ਆ। ਔਰ ਦੋ ਮਹੀਨੇ ਵਿੱਚ ਵਿੱਚ ਜੁਲਾਈ ਐਂਡ ਤੱਕ ਪੂਰੇ ਪੰਜਾਬ ਦੇ ਵਿੱਚ ਪੂਰੀ ਜਥੇਬੰਦੀ ਦੁਆਰਾ ਢਾਂਚਾ ਤਿਆਰ ਕੀਤਾ ਜਾਵੇਗਾ। ਔਰ ਭੰਗ ਕਰਨ ਦਾ ਮਤਲਬ ਇਹ ਨਹੀਂ ਕਿ ਪਾਰਟੀ ਨੂੰ ਕੱਢ ਦਿੱਤਾ ਗਿਆ। ਕਈ ਸਾਡੇ ਬੰਦੇ ਦੇਖੋ ਲੀਡਰ ਬਣ ਜਾਂਦੇ ਪਰ ਨੌਲੇਜ ਨਾ ਰੱਖਦੇ, ਕਹਿੰਦੇ ਭੰਗ ਕਰਦਾ, ਪਾਰਟੀ ਕਰਦਾ ਜੀ ਸਾਨੂੰ ਨਾ। ਭੰਗ ਕਰਨਾ ਮਤਲਬ ਕੰਮ ਐਜ਼ ਅ ਵਰਕਰ ਬਣ ਕੇ ਕਰੂਗੇ, ਉਹਦੀ ਗਤੀਵਿਧੀ ਚੰਗੀਆਂ ਦੇਖ ਕੇ ਅਗਾਂਹ ਨੂੰ ਫਿਰ ਉਹੀ ਅਹੁਦਾ ਦਿੱਤਾ ਜਾਵੇਗਾ, ਜੇ ਉਹ ਚੰਗਾ ਕੰਮ ਵਧੀਆ ਕਰੇਗਾ ਤਾਂ। ਔਰ ਮੇਰੇ ਹਿਸਾਬ ਨਾਲ ਪੰਜਾਬ ਜੁਲਾਈ ਐਂਡ ਤੱਕ ਪਾਰਟੀ ਪੂਰੀ ਜਥੇਬੰਦੀ ਢਾਂਚਾ ਤਿਆਰ ਕਰ ਲੂਗੀ। ਤੇ ਜੇ ਕੋਈ ਹੋਰ ਵੀ ਪੂਰੇ ਪੰਜਾਬ ਦੇ ਲੋਕਾਂ ਦੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਕੋਈ ਬੰਦਾ ਹਲਕਾ ਇੰਚਾਰਜ, ਜ਼ਿਲ੍ਹਾ ਪ੍ਰਧਾਨ ਪੰਜਾਬ ਲੈਵਲ ਦਾ ਜਾਂ ਮੰਨ ਲਓ ਹੋਰ ਬਲਾਕ ਲੈਵਲ ਦਾ ਕੋਈ ਅਹੁਦਾ ਬਣਨਾ ਚਾਹੁੰਦਾ ਤੇ ਸਾਡਾ ਮੇਰਾ ਨੰਬਰ ਨੋਟ ਕਰ ਲਓ, ਨੱਬੇ ਚਾਰ ਪੰਦਰਾਂ ਪੈਂਹਠ ਛਿਹੱਤਰ। ਚੌਵੀ ਘੰਟੇ ਦਾ ਸੇਵਾ ਵਾਸਤੇ ਸਾਡੀ ਪਾਰਟੀ ਦੇ ਅਹੁਦੇਦਾਰ ਤੇ ਸਮੂਹ ਮੈਂਬਰ ਸਾਹਿਬਾਨ ਅਹ, ਹਾਜ਼ਰ ਹਾਂ। ਇੰਨੇ ਕਹਿੰਦੇ ਖਿਮਾ ਜਾਚਕ ਹਾਂ। ਜੈ ਭੀਮ, ਜੈ ਭਾਰਤ।